ਇਹ ਫ੍ਰੀ ਨਹੀਂ ਹੈਗੇ ਇਹ। ਆਹ ਸਾਡੀ ਮਾਮੀ ਆ। ਚੱਲ ਪਿਆ ਸਵੇਰ। ਲਓ ਜੀ।
ਚਾਹ ਨਹੀਂ ਚੜ੍ਹਦੀ।
ਹੈਂ?
ਚਾਹ।
ਚਾਹ ਕੀ?
ਜਦ ਤਾਈਂ ਚਾਹ ਦਾ ਅਸਰ ਨਹੀਂ ਹੁੰਦਾ ਨਾ,
ਹਾਂ,
ਸਰੀਰ ਡਿੱਗਿਆ ਰਹਿੰਦਾ।
ਉਹ ਚਾਅ ਨਹੀਂ ਚੜ੍ਹਦਾ, ਫਿਰ ਆਪਣਾ 2 ਵਜੇ ਉੱਠ ਕੇ ਚਾਹ ਬਣਾ ਲਵੇ, 3 ਵਜੇ ਪੀ ਲਈ। ਆਪੇ ਜਦ ਤੱਕ ਸਵੇਰਾ ਹੋਣਾ, ਉਹਦਾ ਅਸਰ ਹੋ ਜਾਊਗਾ। ਹੋਰ?
4 ਵਜੇ ਜਾਗ ਆ ਗਈ, ਫਿਰ ਨੀਂਦ ਆ ਗਈ।
ਹੈਂ?
ਪਹਿਲਾਂ 4 ਵਜੇ ਜਾਗ, ਫਿਰ ਨੀਂਦ ਆ ਗਈ।
ਲਓ ਜੀ।
ਚਲ ਤਾਂ ਸੁੰਬਰ ਲਿਆ ਹੁਣ ਤਾਂ। ਮਸਾਂ ਹੀ ਹੋ ਗਿਆ।
ਲਓ ਜੀ, ਸਾਰਿਆਂ ਨੂੰ ਸਵੇਰ ਦੇ ਸਤਿ ਸ੍ਰੀ ਅਕਾਲ। ਉਮੀਦ ਕਰਦਾ ਸਾਰੇ ਚੜ੍ਹਦੀ ਕਲਾ ਵਿੱਚ ਹੋਵਾਂਗੇ ਤੇ ਚੜ੍ਹਦੀ ਕਲਾ ਵਿੱਚ ਰਹਾਂਗੇ ਤੇ ਹੋਰਾਂ ਨੂੰ ਵੀ ਰੱਖਾਂਗੇ। ਤੇ ਬਾਕੀ ਅੱਜ ਦਾ ਦੇਖਦੇ ਹਾਂ ਕਿਵੇਂ ਚੱਲਦਾ ਪ੍ਰੋਗਰਾਮ, ਕੀ ਕੀ ਵੀਡੀਓ ਬਣਦੀ ਹੈ, ਜਿਵੇਂ ਜਿਵੇਂ ਬਣੀ ਜਾਊ ਤੁਹਾਨੂੰ ਦੱਸੀ ਜਾਵਾਂਗੇ। ਇਹ ਤਾਂ ਬਾਸੀਆਂ ਹੀ ਆਈ ਜਾਂਦੀਆਂ ਨੇ ਗਾੜੀਆਂ।
8 ਵਜੇ।
ਔਰ ਕਈ ਵਾਰ ਉੱਠੀਦਾ, ਕਈ ਵਾਰ ਪਈਦਾ, ਫੇਰ ਪੈਈਦਾ, ਫੇਰ ਉੱਠ ਖੜਦਾ, ਇਸ ਤਰ੍ਹਾਂ ਚੱਲੀ ਜਾਂਦਾ। ਹਾਂ। ਲਓ ਜੀ, ਇੱਧਰਲਾ ਸਾਫ਼ ਕਰ ਦਿੰਦੇ ਹਾਂ ਏਸੀ ਵਾਲਾ ਰੂਮ ਆਪਾਂ ਵੈਕਿਊਮ ਨਾਲ, ਕਿਉਂਕਿ ਫਿਰ ਇੱਥੇ ਧੂੜ ਮਿੱਟੀ ਗਰਦ ਜਿੰਨੀ ਹੁੰਦੀ ਹੈ, ਕੁਛ ਨਹੀਂ ਉੱਠਦੀ ਹੈਗੀ। ਨਹੀਂ ਫਿਰ ਉਹਦੇ ਫਿਲਟਰ ਫੁਲਟਰ ਛੇਤੀ ਜਾਮ, ਉਹਦੇ ਛੇਤੀ ਸਰਵਿਸ ਮੰਗ ਲੈਂਦੇ ਨੇ। ਚਲੋ ਆਪਾਂ ਕਰਦੇ ਹੁਣ ਇਹਦੇ ਨਾਲ ਵੈਕਿਊਮ। ਗਾਹ ਬਹੁਤ ਪਾਉਂਦਾ ਇਹ। ਸਾਰੀ ਮਿੱਟੀ ਮੁੱਟੀ ਖਿੱਚ ਲੈਂਦਾ ਹੈ ਚੰਗੀ ਤਰ੍ਹਾਂ। ਅੱਜ ਚੱਲੇ ਨਾਨਕੇ।
ਮੇਰੇ ਨਾਨਕੇ ਜਾ ਰਹੇ ਹਾਂ ਅਸੀਂ।
ਅੱਛਾ। ਦੇਖਦੇ ਹੁਣ।
ਆ ਸਾਡੀ ਬੀਬੀ ਵੀ ਆ ਗਈ ਨਾਲ, ਆ ਦੇਖ। ਮਸਾਂ ਲੈ ਕੇ ਆਈ ਆ ਬੀਬੀ ਨੂੰ, ਕਹਿੰਦੀ ਮੈਂ ਨਹੀਂ ਜਾਣਾ। ਬੀਬੀ, ਕਿੱਥੇ ਜਾ ਰਹੇ ਹੋ ਤੁਸੀਂ?
ਮੈਂ ਆਪਣੀ ਕੁੜੀ ਕੋਲ ਜਾਨੀ ਹਾਂ।
ਠੀਕ ਆ, ਅੱਜ ਆਪਣੀ ਬੀਬੀ ਕੁੜੀ ਨੂੰ ਮਿਲੂਗੀ।
ਬਹੁਤ ਚਿਰ ਹੋ ਗਿਆ ਗਈ ਨੂੰ।
ਹਾਂ, ਕਹਿੰਦੀ ਮੈਨੂੰ ਗਈ ਨੂੰ ਕਈ ਸਾਲ ਹੋ ਗਏ। ਕਰੋਨਾ ਚ ਗਈ ਸੀਗੀ, ਕਰੋਨਾ ਹੋਇਆ ਸੀ ਜਦੋਂ, ਉਦੋਂ ਗਈ ਸੀਗੀ। ਚਲੋ ਜੀ, ਹੁਣ ਅਸੀਂ ਚੱਲੇ। ਬਾਕੀ ਅੱਗੇ ਦੇਖਦੇ ਹਾਂ ਕਿਵੇਂ ਬਣੂਗੀ ਵੀਡੀਓ, ਜੇ ਬਣੀ ਤਾਂ ਜ਼ਰੂਰ ਬਣਾਵਾਂਗੇ ਨਾਨਕਿਆਂ ਦੀ। ਕਈ ਵਾਰ ਐਂ ਹੁੰਦਾ ਨਾ ਵੀ ਕਈ ਕਹਿ ਦਿੰਦੇ ਨੇ ਚਲੋ ਵੀ ਇੰਨੀ ਵੀਡੀਓ ਦੇ ਮੂਹਰੇ ਸ਼ਰਮ ਆਉਂਦੀ ਆ ਵੀ ਸਾਨੂੰ ਵੀ ਮੂਹਰੇ ਆਉਂਦਿਆਂ ਨੂੰ।
ਬਾਕੀ ਕੋਸ਼ਿਸ਼ ਤਾਂ ਕਰੂੰਗੀ ਮੈਂ, ਬਾਕੀ ਦੇਖਾਂਗੇ। ਚਲੋ ਠੀਕ ਆ। ਮੇਰੇ ਨਾਨਕਿਆਂ ਦਾ ਘਰ ਆ ਗਿਆ।
ਨਾਨਕੇ ਘਰ ਆ ਗਏ ਬਾਈ।
ਮੇਰੇ ਨਾਨਕੇ ਘਰ ਆ ਗਏ ਅਸੀਂ। ਮੇਰੇ ਨਾਨਕਿਆਂ ਦਾ ਘਰ ਆ, ਗੇਟ ਵੱਡਾ। ਹਾਂ, ਆ ਉੱਤੇ।
ਇਹੀ ਆ।
ਹਾਂ, ਮੈਂ
ਮਾਸੀ ਆ ਰਹੀਆਂ ਨੇ।
ਮਾਸੀਆਂ ਆ ਗਈਆਂ, ਨਾਨੀ ਆ ਗਈ। ਨਾਨਕੇ ਆ ਗਏ, ਨਾਨਕ ਸੱਕ ਨਾਨਕੇ ਆਇਆ।
ਉਹਨਾਂ ਦੀ ਭੂਆ ਨੇ।
ਆਹ ਦੇਖ ਲਓ ਮੇਰੇ ਮਾਮਾ ਜੀ ਦਾ ਘਰ। ਮਾਮਾ ਜੀ ਦਾ ਮੇਰੇ ਦੀ ਡੈਥ ਹੋ ਗਈ ਤੇ ਮੇਰੀ ਮਾਮੀ ਜੀ ਹੋਈ ਨੇ ਤੇ ਉਹਨਾਂ ਦੀ ਬੇਟੀ ਆ, ਉਹਦੇ ਗਾਹਾਂ ਦੋ ਬੇਟੇ। ਬਹੁਤ ਸੋਹਣਾ ਬਣਾਇਆ ਏ। ਬਾਅਦ ਚ ਇਹ ਰਸੋਈ ਬਣਾਈ ਇਹਨਾਂ ਨੇ ਉੱਤੇ, ਬਹੁਤ ਵਧੀਆ। ਬਹੁਤ ਸੋਹਣੀ ਕਿਚਨ। ਮਾਮਾ ਜੀ ਮੇਰੇ ਦੋ ਸੀਗੇ, ਦੋਵਾਂ ਦੀ ਡੈਥ ਹੋ ਗਈ ਸੀਗੀ। ਉਹਨਾਂ ਦੇ ਵੀ ਇੱਕ ਬੇਟੀ ਸੀਗੀ, ਉਹਨਾਂ ਦੀ ਬੇਟੀ ਹੋਰ ਪਤਾ ਨਹੀਂ ਕਿੱਥੇ ਵਿਆਹੀ ਹੋਏ ਨੇ, ਉੱਧਰ ਨਾਭੇ ਕਨੀ।
ਖੁੱਲੇ ਮਾਸੀ ਸਾਰੇ ਆ।
ਹਾਂ, ਵਧੀਆ ਹੋ ਗਿਆ ਨੀ। ਬਾਥਰੂਮ ਅਟੈਚ ਆ। ਦੋ ਤਿੰਨ ਕਮਰੇ ਹੋ ਗਏ ਨੇ।
ਦੋ ਕਮਰੇ ਮਾਸੀ ਕੋਲ।
ਹਾਂ, ਉਹ ਤਾਂ ਹਾਂ, ਇਹ ਡਰਾਇੰਗ ਰੂਮ ਹੋ ਗਿਆ। ਹਾਂ, ਦੋ ਕਮਰੇ ਹੋ ਗਏ, ਆ ਲੁੱਬੀ ਹੋ ਗਈ।
ਇੱਥੇ ਆ ਉਹ ਕਿਹੜਾ ਹੁੰਦਾ ਡਰੈਸਿੰਗ ਰੂਮ ਜਾਂ ਇੱਥੇ।
ਵਧੀਆ ਹੈ ਬਾਥਰੂਮ। ਚਲੋ ਜੀ।
ਡੰਗਰ ਥੋੜੇ ਹੀ ਨੇ ਨਾ, ਡੰਗਰ ਥੋੜੇ ਹੀ ਨੇ।
ਆਹ ਪਿੰਡ ਮੇਰੇ ਨਾਨਕਿਆਂ ਦਾ। ਕਰ ਜਾ। ਇਹ ਮੁਰਲਾ ਪਾਸਾ ਹਨੀ ਬੇੜਾ। ਚਲੋ ਜੀ, ਹੁਣ ਆਪਾਂ ਚੱਲੇ ਨੀਚੇ।
ਤੇ ਸਿਰੇ ਗਰਮੀ ਬਹੁਤ ਜ਼ਿਆਦਾ।
ਨਹੀਂ, ਗੱਲ ਸੁਣ, ਤੇਰੇ ਕੋਲ ਪਤਾ ਇੰਨਾ
ਆਪਣੇ ਮਾਮੇ ਦੀ ਕੁੜੀ ਆ, ਰੋਟੀ ਬਣਾ ਰਹੀ ਆ ਵਿਚਾਰੀ। ਉਹਨਾਂ ਕੇ ਕੰਮ ਲਾਤਾ ਸੀ।
ਸਾਹਮਣੇ ਜਿਹੜਾ ਮੈਨੂੰ ਕਹਿੰਦੇ ਤੇ
ਉਹਨਾਂ ਦੇ ਮੂਹਰੇ ਉਹਨਾਂ ਨੇ, ਇਹਨਾਂ ਨੇ ਪਹਿਲਾਂ ਮੁੰਡਾ ਲੈ ਲਿਆ ਸੀ। ਇਹਨਾਂ ਦੀ ਕੁੜੀ ਨਹੀਂ ਕਹਿੰਦਾ ਮੇਰੇ ਮਾਂ ਦੇ
ਮੇਰੇ ਨੂੰ ਸਿਰੇ ਨਹੀਂ ਨਿਕਲਦੇ ਤੇ।
ਨਿਕਲਦੇ ਤਾਂ ਆਹ ਜਿਹੜੀ ਜਿੱਥੇ ਆਪਣੀ ਆਹ ਡੰਗਰਾਂ ਫਰਸ਼ ਆ ਇਹ।
ਇਹ ਇਹਨਾਂ ਦੇ ਡੰਗਰਾਂ ਨਾ। ਇੱਕ ਕਮਰਾ ਆ ਸੀ, ਬਾਕੀ ਤਾਂ ਇਹ ਤਾਂ ਵੈਸੇ ਗੱਠੇ ਗੁੱਠੇ ਪਿਆਜ਼ ਰੱਖੇ ਹੋਏ ਨੇ ਇਹਨਾਂ ਨੇ। ਪੁਰਾਣਾ, ਬਹੁਤ ਪੁਰਾਣਾ।
ਰੋਜ਼ ਹੀ ਸੁੱਕਦਾ ਮੇਰੀ ਬਿਮਾਰੀ ਹੈ ਨਾ।
ਸਪੈਸ਼ਲ ਤੇਰੀ ਨੂੰਹ ਨੂੰ ਭੇਜੂ।
ਭੇਜ ਦੇ, ਭੇਜ ਦੇ।
ਇੱਕ ਕੁੜੀ ਉਹਦੇ ਕੋਲ, ਇੱਕ ਮੁੰਡਾ ਹੈ।
ਮੇਰੀ ਮਾਮੀ।
ਕੁੜੀ ਜਦ ਮੇਰਾ ਵਿਆਹ ਹੋਇਆ।
ਮੇਰੇ ਮਾਮੇ ਦੀ ਕੁੜੀ ਆ, ਉਹ ਮੇਰੀ ਮਾਮੀ। ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਮੈਂ।
ਜੇ ਉਹ ਵੀ ਮੇਰਾ
ਭੂਆ ਦੀ ਫੁੱਲ ਸੇਵਾ ਹੋ ਰਹੀ ਆ, ਦੇਖੋ।
ਮਾਮੀ ਬੀਬੀ ਹੋਈ ਆਪਣੀ ਨਾ ਬੜੀ ਦੇ ਭਾਈ ਨਾ ਹੋਵੇ। ਹੁੰਦੀ ਵੀ ਨਹੀਂ ਮੇਰੇ ਕੋਲ ਹੈ, ਹੁੰਦੀ ਵੀ ਨਹੀਂ ਹੁੰਦੀ।
ਭੂਆ ਦੀ ਫੁੱਲ ਸੇਵਾ। ਬੀਬੀ, ਸਾਰਾ ਕੁਝ ਖਾਣਾ ਤਾਂ ਹੈ। ਠੀਕ ਆ।
ਆਹ ਸਾਡੀ ਮਾਮੀ ਆ। ਸਾਡੀ ਭੈਣ ਵਾਸਤੇ ਕੱਦੂ ਲੈ ਕੇ ਚੱਲੀ ਆ ਆਹ। ਔਰ ਉਹਦਾ ਬਣਾ ਲਓ ਭੈਣ ਨੂੰ। ਇਹ ਫ੍ਰੀ ਨਹੀਂ ਹੈਗੇ ਇਹ।
ਸਾਨੂੰ ਪਹਿਲਾਂ ਪਤਾ ਹੀ ਨਹੀਂ ਸੀ ਹੈਗਾ, ਨਹੀਂ ਤਾਂ ਵੇਚ ਆਉਂਦੇ, ਅਸੀਂ ਇੱਥੇ ਲਾ ਲੈਂਦੇ, ਸਾਰੇ ਵਿਕ ਜਾਂਦੇ ਸਾਡੇ।
ਹਰੀਆਂ ਮਿਰਚਾਂ ਲੈਣੀਆਂ।
ਭਿੰਡੀਆਂ ਵੀ ਲੈਣੀਆਂ ਨੇ? ਉਹ ਐਂ ਕਰੋ, ਲੈ ਲਓ, ਆਪਾਂ ਸਵੇਰੇ ਮੰਡੀ 'ਚ ਵੇਚ ਆਏ, ਤੂੰ ਚੱਲੀ, ਮੈਂ ਚੱਲੂੰ।
ਹੁਣੀ ਚੱਲ ਸਵੇਰ।
ਕਾਲੀ ਘਾਟ ਆ ਗਈ, ਉੱਥੇ ਤਾਂ ਮੀਂਹ ਪੈ ਰਿਹਾ ਸੀ। ਹਾਂ, ਇਹ ਕਿੰਨਾ ਚਿਰ ਹੋ ਗਿਆ ਸਾਨੂੰ ਵੀ ਆਏ ਨੂੰ, ਕਿੰਨਾ ਵਧੀਆ ਲੱਗਦਾ ਆ। ਨਿੰਬੂ, ਗਲਗਲਾਂ।
ਹੁੰਦੀਆਂ ਨੀ।
ਮਸੰਮੀਆਂ।
ਮਸੰਮੀਆਂ ਜੀਆਂ, ਹਾਂ।
ਠੀਕ ਆ। ਫਿਰ ਕੁਛ ਲਾਇਆ ਨਹੀਂ ਇਹਨੇ?
ਤੇ ਘਾਹ ਫੂਸ ਹੀ ਬਹੁਤ ਹੋਇਆ ਹੋਇਆ ਆਹ ਲਾਇਆ ਹੋਇਆ, ਇਹਨਾਂ ਨੂੰ ਕੁਛ ਲੱਗਿਆ ਹੀ ਨਹੀਂ। ਇੱਕ ਤਾਂ ਬੇਲਾਂ ਜਿਹੀਆਂ ਚੜ੍ਹ ਗਈਆਂ ਨੇ ਇਹਨਾਂ ਨੂੰ ਵੀ ਨੀ ਕੁਛ।
ਇੱਥੇ ਤਾਂ ਕੁਛ ਵੀ ਨਹੀਂ ਕਿਸੇ ਨੇ ਲਾਇਆ ਕੁਛ ਹਨੇ।
ਕੁਛ ਵੀ ਨੀ ਕਰਿਆ, ਉਹ ਤਾਂ ਬੈਠੀ ਰਹੀ।
ਇੱਥੇ ਤਾਂ ਐਵੇਂ ਨਹੀਂ ਹੈਗਾ ਵੀ ਸੱਪ ਸਲੁੰਡੀਆਂ ਦੇ ਆਣ।
ਹੋਰ ਡਰ ਜਿਹਾ ਰਹਿੰਦਾ।
ਡਰ ਲੱਗਦਾ ਹਨੀ।
ਹਾਂ, ਜਦੋਂ ਫਿਰ ਉਰੇ ਸਫਾਈ ਜੀ ਤਾਂ ਹੀ ਇਹ ਰੱਖਦੇ ਨੇ, ਕਹਿੰਦਾ ਉਹ ਹੁੰਦਾ ਆ ਬੇਲਾ, ਇਹਨੂੰ ਕੁਛ ਨੀ ਲੱਗੇ ਕੋ ਪਰੇ ਆ ਵਾ ਉਹ ਤੇ ਚੜੀ ਹੋਈ ਆ ਚੌਲੇ ਜਿਹੇ ਵੀ ਇਹਨਾਂ ਨੂੰ ਵੀ ਨਹੀਂ। ਬਸ ਭਿੰਡੀਆਂ ਦੋ ਵਾਰ ਲਾਤੀਆਂ, ਪਹਿਲਾਂ ਪੱਪੂ ਕੁੱਤੇ ਨੇ ਖਾ ਲੀਆਂ।
ਹੂੰ।
ਲੱਗੀ ਜਿਹੜੀ ਚੀਜ਼ ਜਦ ਨਾ ਹੋਵੇ ਨਾ, ਉਹ ਹੋਣੀ ਹੋਣੀ ਹੈ।
ਹਾਂ, ਸਹੀ ਗੱਲ ਆ।
ਹੋਰ ਆ ਇਹਨੂੰ ਮਹਿਤ ਗਿਆ ਤੇਰੀ ਚੁੰਨੀ ਆ ਹੇਠਾਂ ਮੜੀ ਦੇਖੀ। ਆ ਇਹਨੂੰ ਮਹਿਤ ਵੀ ਕੁਛ ਲੱਗਦਾ ਨਹੀਂ, ਵਿੱਚੋਂ ਨਿਕਲੇ ਆਈਆਂ ਐਤਕੀ ਮਸੰਮੀਆਂ ਜੀਆਂ।
ਬੜੀਆ। ਹਾਂ,
ਇਹਨੂੰ ਵੀ ਲੱਗ ਗਈ, ਇਹਨੂੰ ਤਾਂ ਘੱਟ ਲੱਗੀ ਇਹਨੂੰ।
ਇਹਨੂੰ ਵੀ ਲੱਗ ਗਈਆਂ। ਹੁੰਦੀਆਂ ਨੇ ਵਧੀਆ ਇਹ।
ਹਾਂ, ਅੰਬ ਐਤਕੀ ਘੱਟ ਹੀ ਲੱਗੇ ਸੀ ਬਹੁਤ ਜ਼ਿਆਦਾ, ਤਾਂ ਥੋੜੇ ਜਿਹੇ ਹੋਏ ਸੀ।
ਕਈ ਵਾਰ ਫਲ ਘੱਟ ਲੱਗਦਾ ਨੀ।
ਹਾਂ।
ਆ ਬਸ ਆਹੀ ਕੱਚਾ ਰਹਿ ਗਿਆ ਹੁਣ ਤਾਂ।
ਕੱਲ ਇਹਨਾਂ ਨੇ ਮਿੱਟੀ ਢੋਈ ਸੀ ਦਮਨਾ ਜਾਪ ਨੇ, ਇਹਨਾਂ ਦਾ ਬੁਖਾਰ ਚੜ ਗਿਆ ਸੀ ਅੱਜ।
ਹੂੰ। ਆਹਾ ਕੀ ਬਣਾ ਲਿਆ ਤੀ ਫਿਰ?
ਹੈ?
ਆਹਾ।
ਉਹ ਤਾਂ ਸਟੋਰ ਦੇ ਵਾਂਗੂ ਕਰ ਲਿਆ ਸੀਗਾ।
ਠੀਕ ਆ, ਇੱਥੇ ਸਮਾਨ ਜਾ ਇੱਥੇ ਚੁੱਲ੍ਹਾ ਕਰਿਆ ਵਾ।
ਚਾਹ ਚੁੱਲ੍ਹਾ ਭਰ ਲਿਆ ਸੀ ਤੇ ਮੀਂਹ ਪੈਂਦਾ ਸੀ।
ਠੀਕ ਆ। ਕਣੀਆਂ ਕੁਣੀਆਂ ਦਾ ਤਾਂ ਨਹੀਂ ਲੱਗਦੀਆਂ?
ਹਾਂ, ਨਾ ਨਾ, ਕੀ ਕਹਿਣਾ, ਕਦੀ ਇਹ ਸਿਆਲਾਂ ਜਿਹਾ ਸੀ, ਸਿਆਲਾਂ ਦੇ ਉਧਰੋਂ ਚੱਕ ਲਿਆ ਤੇ ਫਿਰ ਮੀਂਹ ਮੂੰਹ ਪੈਂਦੇ ਚ ਉੱਥੇ ਇੱਥੇ ਧੋ ਲਿਆ।
ਹੂੰ। ਨਾ ਵਧੀਆ ਗੱਲ ਆ।
ਬੀਬੀ ਤਾਂ ਆਪ ਤਾਂ ਕਹਿੰਦੀ ਸੀ ਇਹ ਕਿਹੜਾ, ਇਹ ਥੋੜਾ ਜਿਹਾ ਉੱਚੀਆਂ ਜਿਹਾ ਹੋ ਗਈਆਂ ਸੀ।
ਆ ਨਹੀਂ ਹੁਣ ਗੇਟ ਖੋਲਦੇ। ਮੈਂ ਬੀਬੀ ਨੂੰ ਕਿਹਾ ਚੱਲ, ਮੈਂ ਕਿਹਾ ਚੱਲ ਤੂੰ ਮਿਲਿਆ।
ਹਾਂ, ਹੋਰ ਕਹਿੰਦੀ ਸੀ, ਕਹਿੰਦੀ ਚਲੋ ਉੱਥੇ ਵਿਹਲੀ ਹੋ ਬੈਠੀ ਰਹੀ, ਮੈਂ ਕਿਹਾ ਤੂੰ ਆ ਜਿਆ ਕਰ ਨਾ ਤੂੰ।
ਮੈਂ ਵੀ ਕਈ ਸਾਲ ਹੋ ਗਏ ਗਈ ਨੂੰ ਮਾਮੀ ਕੋਲ। ਮੈਂ ਫਿਰ ਮਾਮੀ ਕੋਲ ਚਲੀ ਗਈ।
ਹੋਰ।
ਉਹ ਠੀਕ ਆ, ਵਧੀਆ। ਉਹ ਕਹਿੰਦੀ ਦਮਨ ਕਹਿੰਦੀ ਆਈ ਤੂੰ। ਮੈਂ ਕਿਹਾ ਚੱਲ ਆਉਂਗੀ।
ਹਾਂ, ਜਾ ਠਾ ਲਾ ਉਹਨੂੰ।
ਬੀਬੀ ਕਿੱਥੇ ਬੈਠੀ ਆ?
ਆ ਇੱਥੇ ਅੰਦਰ ਹੀ ਨੇ, ਜੀ ਅੰਦਰ ਨੇ ਆਹੀ ਅੰਦਰ ਨੇ।
ਅੱਛਾ ਅੱਛਾ। ਵੀਰ?
ਉਹ ਵੀ ਅੰਦਰ ਹੀ ਪਿਆ ਸੀ ਅੱਜ, ਉਹ ਗੱਡੀ 'ਚ ਹੀ ਕੱਲ ਇੱਕ ਫੜ ਲਈ। ਹੋਰ ਫਿਰ ਅਸੀਂ
ਅੰਬ ਲੈ ਕੇ ਜਾਣੇ ਨੇ ਅੰਬ।
2 ਮਿੰਟ ਰੁਕ ਜਾਓ। ਬੀਬੀ ਕਹਿੰਦੇ ਚੱਲ ਜਾ, ਮੈਂ ਨਹੀਂ ਜਾਂਦੀ। ਮੰਮਾ ਆ ਰਹੀ ਨੇ, ਆਰਾਮ ਨਾਲ ਆ ਜਾਓ। ਮੈਂ
ਅੰਦਰ ਅੰਬ ਲੈ ਕੇ ਅੰਬ ਖਾਣੇ ਦੇਖੇ ਕਿੰਨੇ ਨੇ।
ਉਹ ਹੁੰਦਾ ਹੈ। ਸਾਡੇ ਇਸ ਵਾਰ ਲੱਗੇ ਜਮਾਂ ਹੀ ਥੋੜੇ ਜਿਹੇ ਨੇ, ਪਰ ਜਿਹੜੇ ਹੈਗੇ ਨੇ ਅਸੀਂ ਰੱਖ ਕੇ ਪਕਾ ਤੇ, ਉਹ ਇੰਨੇ ਮਿੱਠੇ ਨੇ ਨਾ, ਮੂੰਹੋਂ ਨਹੀਂ ਉਤਰਦੇ ਹੈਗੇ। ਮੈਂ ਚੜਾਨੀ ਆ। ਆ ਚੱਕੋ ਅੰਬ, ਖਾ ਕੇ ਦੱਸਿਓ ਕਿਵੇਂ ਦੇ ਲੱਗੇ।
ਲੱਗੇ ਥੋੜੇ ਜਿਹੇ ਲੱਗੇ ਤੇ ਜਮਾਂ ਦੇ ਥੋੜੇ ਜਿਹੇ ਲੱਗੇ ਨੇ।
ਹਾਂਜੀ।
ਆ ਟਾਕੀ ਬੰਦ ਕਰ ਦੋ।